ਸਤਿ ਸ਼੍ਰੀ ਅਕਾਲ, Dainik Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਸੁਰਿੰਦਰ ਕੰਬੋਜ ਅੱਜ ਦੀ ਵੈਦਰ ਰਿਪੋਰਟ ਲੈ ਕੇ ਹਾਜ਼ਰ ਹੋਇਆ। ਤੇ ਅੱਜ ਦੀ ਵੈਦਰ ਰਿਪੋਰਟ ਇਸ ਤਰ੍ਹਾਂ ਕਿ ਜੇ ਅਸੀਂ ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਥੋੜ੍ਹੀ ਬਹੁਤੀ ਧੁੰਦ ਨਜ਼ਰ ਆਉਂਦੀ ਸੀ, ਵਿਜ਼ੀਬਿਲਟੀ ਬਿਲਕੁਲ ਘੱਟ ਸੀਗੀ। ਅੱਜ ਧੁੰਦ ਦਾ ਕਹਿਰ ਹੋਰ ਵੀ ਜ਼ਿਆਦਾ ਜਿਹੜਾ ਹੈਗਾ ਉਹ ਦੇਖਣ ਨੂੰ ਮਿਲ ਰਿਹਾ। ਅੱਜ ਵਿਜ਼ੀਬਿਲਟੀ ਜਿਹੜੀ ਵੀਹ ਫੀਸਦੀ ਜਿਹੜੀ ਹੈਗੀ ਆ ਉਹ ਨਜ਼ਰ ਆ ਰਹੀ ਹੈ। ਇਸ ਨੂੰ ਲੈ ਕੇ ਕੱਲ੍ਹ ਦੇਰ ਸ਼ਾਮ ਮੌਸਮ ਵਿਭਾਗ ਦੇ ਮਾਹਰਾਂ ਨੇ Red Alert ਜਾਰੀ ਕਰ ਦਿੱਤਾ ਸੀ ਔਰ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਇਹ Red Alert ਜਾਰੀ ਕੀਤਾ ਗਿਆ, ਜਿਹਦੇ ਵਿੱਚੋਂ ਸੋਲਾਂ ਜ਼ਿਲ੍ਹਿਆਂ ਵਿੱਚੋਂ ਅੰਮ੍ਰਿਤਸਰ, ਜਲੰਧਰ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੋਗਾ, ਬਠਿੰਡਾ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਰੂਪਨਗਰ ਤੇ ਪਟਿਆਲਾ, ਇੱਥੇ ਹੱਡ ਚੀਰਵੀਂ ਠੰਡ ਜਿਹੜੀ ਪੈ ਸਕਦੀ ਹੈ। ਇਸ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ Red Alert ਜਿਹੜਾ ਹੈਗਾ ਉਹ ਜਾਰੀ ਕੀਤਾ ਗਿਆ। ਔਰ ਇਸ ਦੇ ਨਾਲ ਇਹ ਵੀ ਜਾਣਕਾਰੀ ਦੇ ਦਈਏ ਕਿ ਜਿੱਦਾਂ ਕਿ ਸਿਹਤ ਵਿਭਾਗ ਦੇ ਮਾਹਰਾਂ ਨੇ ਪਹਿਲਾਂ ਹੀ ਦੱਸ ਚੁੱਕੇ ਸੀਗੇ ਕਿ ਜਿਹੜੇ ਇਸ ਠੰਡ ਤੋਂ ਬਚਣ ਲਈ ਲੋਕ ਜਿਹੜੇ ਅੰਗੀਠੀਆਂ ਬਾਲਦੇ ਨੇ ਉਹ ਅੰਗੀਠੀਆਂ ਨਾ ਬਾਲਣ, ਕਿਉਂਕਿ ਇਸ ਦੇ ਚੱਲਦਿਆਂ ਬੀਤੀ ਰਾਤ ਇੱਕ ਮੰਦਭਾਗੀ ਖਬਰ ਵੀ ਸਾਹਮਣੇ ਆਈ ਹੈ, ਜਿੱਥੇ ਕਿ ਪਟਿਆਲਾ ਦੇ ਵਿੱਚ ਇਸ ਅੰਗੀਠੀ ਜਲਣ ਨਾਲ ਚਾਰ ਜੀਆਂ ਦੀ ਮੌਤ ਹੋ ਗਈ, ਦੋ ਛੋਟੇ ਬੱਚੇ ਤੇ ਮੀਆਂ ਬੀਵੀ ਦੋਨਾਂ ਦੀ ਮੌਤ ਹੋ ਚੁੱਕੀ ਹੈ। ਇਸ ਕਰਕੇ ਅਸੀਂ ਵੀ ਆਪਣੇ ਮਾਧਿਅਮ ਨਾਲ ਵਾਰ-ਵਾਰ ਇਹ ਅਪੀਲ ਕਰ ਰਹੇ ਹਾਂ ਕਿ ਠੰਡ ਤੋਂ ਬਚਣ ਵਾਸਤੇ ਅੰਗੀਠੀ ਦੀ ਵਰਤੋਂ ਨਾ ਕੀਤੀ ਜਾਵੇ ਤਾਂ ਕਿ ਮੰਦਭਾਗੀਆਂ ਖਬਰਾਂ ਤੋਂ ਬਚਿਆ ਜਾ ਸਕੇ। ਔਰ Red Alert ਜਾਰੀ ਕੀਤਾ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਔਰ ਨਾਲ ਦੀ ਨਾਲ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਠੰਡ ਇਸੇ ਤਰ੍ਹਾਂ ਹੀ ਜਾਰੀ ਰਹੇਗੀ। ਔਰ ਤੁਸੀਂ ਇਸ ਤੇ ਤਸਵੀਰਾਂ ਹੋਰ ਤੁਹਾਡੇ ਰੂਬਰੂ ਕਰਨ ਲੱਗੇ ਆ ਕਿ ਜਿਹੜੀ ਇਹ ਠੰਡ ਪੈ ਰਹੀ ਆ ਇਸ ਦਾ ਅਸਰ ਆਸਥਾ ਤੇ ਵੀ ਪੈਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਿੱਥੇ ਸਵੇਰ ਦਾ ਸਮਾਂ ਲੋਕ ਆਪਣੇ ਘਰਾਂ ਚੋਂ ਨਿਕਲ ਕੇ ਗੁਰਦੁਆਰੇ ਮੰਦਰਾਂ ਦੇ ਵਿੱਚ ਜਾਂਦੇ ਨੇ, ਉਹ ਮੰਦਰਾਂ ਜਾਂ ਗੁਰਦੁਆਰਿਆਂ ਦੇ ਵਿੱਚ ਵੀ ਇਸ ਵੇਲੇ ਸ਼ਰਧਾਲੂਆਂ ਦੀ ਜਿਹੜੀ ਗਿਣਤੀ ਹੈਗੀ ਬਹੁਤ ਘੱਟ ਨਜ਼ਰ ਆ ਰਹੀ ਹੈ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ, ਲੋਕ ਕਿਤੇ ਨਾ ਕਿਤੇ ਘਰਾਂ ਚੋਂ ਨਿਕਲਣ ਲਈ ਗੁਰੇਜ਼ ਕਰ ਰਹੇ ਹੈ। ਔਰ ਇਸ ਗੱਲ ਤੇ ਵੀ ਮਾਹਰਾਂ ਨੇ ਗੱਲ ਕਹੀ ਹੈ ਕਿ ਜੇ ਕਿਤੇ ਬਹੁਤ ਜ਼ਰੂਰੀ ਕੰਮ ਹੈਗਾ ਤਾਂ ਹੀ ਘਰਾਂ ਚੋਂ ਬਾਹਰ ਨਿਕਲੋ, ਨਹੀਂ ਤਾਂ ਘਰਾਂ ਤੋਂ ਨਿਕਲਣ ਤੋਂ ਗੁਰੇਜ਼ ਕਰੋ। ਔਰ ਇਸੇ ਚੀਜ਼ ਨੂੰ ਦੇਖਦੇ ਹੋਏ, ਠੰਡ ਨੂੰ ਦੇਖਦੇ ਹੋਏ ਹੀ ਪੰਜਾਬ ਸਰਕਾਰ ਦੇ ਜਿਹੜੇ ਕੈਬਨਿਟ ਮੰਤਰੀ ਹੈਗੇ ਨੇ ਹਰਜੋਤ ਬੈਂਸ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਸਕੂਲ ਜਿਹੜੇ ਹੈਗੇ, ਪ੍ਰਾਇਮਰੀ ਸਕੂਲ ਹੈਗੇ ਜਿਹੜੇ, ਉਹਨਾਂ ਦੇ ਵਿੱਚ ਪੰਦਰਾਂ ਤਰੀਕ ਯਾਨੀ ਬੀਤੇ ਕੱਲ੍ਹ ਤੋਂ ਲੈ ਕੇ ਇੱਕੀ ਤਰੀਕ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਔਰ ਛੇਵੀਂ ਕਲਾਸ ਤੋਂ ਜਿਹੜੇ ਬਾਰ੍ਹਵੀਂ ਕਲਾਸ ਤੱਕ ਦੇ ਸਕੂਲ ਹੈਗੇ ਆ ਉਹ ਚੱਲਣਗੇ। ਉਹਨਾਂ ਦਾ ਸਮਾਂ ਬਦਲਿਆ ਗਿਆ, ਉਹਨਾਂ ਦਾ ਸਮਾਂ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕੀਤਾ ਗਿਆ। ਔਰ ਜਿਹੜੇ ਡਬਲ ਸ਼ਿਫਟ ਵਿੱਚ ਸਕੂਲ ਚੱਲਦੇ ਸਨ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ, ਉਹ ਡਬਲ ਸ਼ਿਫਟ 'ਚ ਨਹੀਂ ਚੱਲਣਗੇ, ਉਹ ਇੱਕੋ ਸ਼ਿਫਟ ਦੇ ਵਿੱਚ ਸਕੂਲ ਚੱਲਣਗੇ। ਫਿਲਹਾਲ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਸਵੇਰ ਦਾ ਸਮਾਂ ਹੈ ਅੱਠ ਵਜੇ ਦਾ ਔਰ ਸੰਘਣੀ ਧੁੰਦ ਜਿਹੜੀ ਹੈਗੀ ਆ ਉਹ ਨਜ਼ਰ ਆ ਰਹੀ ਹੈ ਔਰ ਵਿਜ਼ੀਬਿਲਟੀ ਜਿਹੜੀ ਹੈਗੀ ਕੱਲ੍ਹ ਨਾਲੋਂ ਵੀ ਘੱਟ ਹੋ ਚੁੱਕੀ ਹੈ, ਵੀਹ ਫੀਸਦੀ ਵਿਜ਼ੀਬਿਲਟੀ ਜਿਹੜੀ ਹੈਗੀ ਉਹ ਨਜ਼ਰ ਆ ਰਹੀ ਹੈ। ਔਰ ਇਸ ਨੂੰ ਦੇਖਦੇ ਹੋਏ ਵੀ ਜਿਹੜਾ ਇਸ ਠੰਡ ਦੇ ਕਾਰਨ ਜਿਹੜਾ ਆਸਥਾ ਤੇ ਅਸਰ ਪੈਂਦਾ ਹੋਇਆ ਵੀ ਨਜ਼ਰ ਆ ਰਿਹਾ। ਆ ਜਿਹੜੇ ਮੰਦਿਰ ਜਾਂ ਗੁਰਦੁਆਰੇ ਜਾਂ ਮਸਜਿਦਾਂ ਹੈਗੀਆਂ ਨੇ, ਉੱਥੇ ਅ, ਜਿੱਥੇ ਲੋਕ ਸ਼ਰਧਾਲੂ ਅ, ਮੱਥਾ ਟੇਕਣ ਸਵੇਰੇ ਸਵੇਰੇ ਆਉਂਦੇ ਨੇ, ਉਹ ਅ, ਮੰਦਿਰ ਵੀ ਇਸ ਵੇਲੇ ਸ਼ਰਧਾਲੂਆਂ ਸ਼ਰਧਾਲੂਆਂ ਤੋਂ ਵਾਂਝੇ ਨਜ਼ਰ ਆ ਰਹੇ ਨੇ। ਕੋਈ ਵੀ ਸ਼ਰਧਾਲੂ ਉੱਥੇ ਨਜ਼ਰ ਨਹੀਂ ਆ ਰਿਹਾ ਔਰ ਲੋਕ ਜਿਹੜੇ ਹੈਗੇ ਨੇ ਘਰਾਂ ਦੇ ਵਿੱਚ ਅ, ਅ, ਨਿੱਘੇ ਥਾਂ ਬੈਠੇ ਹੋਏ ਨੇ। ਔਰ ਮਾਹਰਾਂ ਨੇ ਜਿਹੜੇ ਟ੍ਰੈਫਿਕ ਰੂਲ ਹੈਗੇ ਨੇ ਜਾਂ ਟ੍ਰੈਫਿਕ ਦੇ ਮਾਹਰ ਹੈਗੇ ਨੇ, ਉਹਨਾਂ ਵੱਲੋਂ ਵੀ ਇਹ ਹਦਾਇਤ ਜਾਰੀ ਕੀਤੀ ਗਈ ਹੈ ਕਿ ਜਿਹੜੇ ਟ੍ਰੈਫਿਕ ਦੇ ਵਿੱਚ ਦੂਰੀ ਹੈਗੀ ਉਹਨੂੰ ਬਰਕਰਾਰ ਰੱਖਣ ਔਰ ਜਿਹੜੇ ਇੰਡੀਕੇਟਰ ਹੈਗੇ ਨੇ ਜਾਂ ਹੈਡਲਾਈਟ ਹੈਗੇ ਨੇ ਜਾਂ ਅ, ਜਿਹਨੂੰ ਡਿੱਪਰ ਕਹਿੰਦੇ ਨੇ, ਉਹ ਚਲਾ ਕੇ ਗੱਡੀਆਂ ਚਲਾਉਣ ਤਾਂ ਕਿ ਮੰਦਭਾਗੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਔਰ ਇਸ ਨੂੰ ਦੇਖਦੇ ਹੋਏ ਗੱਡੀਆਂ ਦੀ ਰਫ਼ਤਾਰ ਵੀ ਜਿਹੜੀ ਉਹ ਵੀ ਘੱਟ ਨਜ਼ਰ ਆ ਰਹੀ ਹੈ। ਬਹੁਤ ਸਲੋ ਸਪੀਡ ਤੇ ਗੱਡੀਆਂ ਸੜਕਾਂ ਤੇ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਔਰ ਫਿਲਹਾਲ ਦੀਆਂ ਤਸਵੀਰਾਂ ਜਿਹੜੀਆਂ ਜਲੰਧਰ ਸ਼ਹਿਰ ਦੀਆਂ ਅ, ਇਸ ਵੇਲੇ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਹੈਗੀਆਂ। ਔਰ ਇਸ ਵੇਲੇ ਦਾ ਜਿਹੜਾ ਤਾਪਮਾਨ ਹੈਗਾ ਜਲੰਧਰ ਸ਼ਹਿਰ ਦਾ ਤਿੰਨ ਡਿਗਰੀ ਸੈਲਸੀਅਸ ਜਿਹੜਾ ਉਹ ਅ, ਤਾਪਮਾਨ ਹੈਗਾ ਔਰ ਸਭ ਤੋਂ ਘੱਟ ਇਸ ਵੇਲੇ ਤਾਪਮਾਨ ਜਿਹੜਾ ਹੈਗਾ ਉਹ ਨਵੇਂ ਸ਼ਹਿਰ ਦਾ ਮਾਪਿਆ ਗਿਆ, ਜਿਹੜਾ ਕਿ ਜ਼ੀਰੋ ਪੁਆਇੰਟ ਮਾਈਨਸ ਜ਼ੀਰੋ ਪੁਆਇੰਟ ਜ਼ੀਰੋ ਦੋ ਹੈਗਾ। ਸਭ ਤੋਂ ਘੱਟ ਨਵੇਂ ਸ਼ਹਿਰ ਦਾ ਤਾਪਮਾਨ ਮਾਪਿਆ ਗਿਆ ਔਰ ਇਸ ਵੇਲੇ ਦਾ ਜਲੰਧਰ ਦਾ ਤਾਪਮਾਨ ਜਿਹੜਾ ਹੈਗਾ ਉਹ ਤਿੰਨ ਡਿਗਰੀ ਸੈਲਸੀਅਸ ਮਾਪਿਆ ਗਿਆ। ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।